ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਖਾਸ ਤੌਰ ਤੇ ਜਿਹੜੀ ਰੱਖੀ ਗਈ ਹੈ, ਸਾਡੇ ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਵੈਸੇ ਤੁਸੀਂ ਜਾਣਦੇ ਹੋ ਕਿ ਉਹ ਸ਼ੋਸ਼ੇਬਾਜ਼ੀ ਕਰਨ ਦੇ ਔਰ ਝੂਠ ਬੋਲਣ ਦੇ ਆਦੀ ਹੈ, ਪਰ ਪਿੱਛੇ ਜੇ ਉਹਨਾਂ ਨੇ ਹੁਣੇ 2 ਦਿਨ ਪਹਿਲਾਂ ਜੰਡਪੁਰ ਵਿਖੇ ਜਿਹੜਾ ਰੁਚਿਕਾ ਪੇਪਰ ਮਿਲ, ਉਹਦੇ ਬਾਰੇ ਉਹ ਜੋ ਬੋਲ ਕੇ ਆਏ ਹੈ ਕਿ ਉਹ ਇਸ ਮਿਲ ਦੇ ਵਿਰੋਧ 'ਚ ਹੈ ਔਰ ਇਹਦਾ ਸਵਾਲ ਉਠਾਣਗੇ ਪਾਰਲੀਮੈਂਟ 'ਚ ਜਾ ਕੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਉਹਨਾਂ ਦਾ ਇਹ ਚਿੱਟਾ ਝੂਠ ਉਹਨਾਂ ਨੇ ਬੋਲਿਆ, ਕਿਉਂਕਿ ਇਸ ਦਾ ਜਿਹੜਾ ਹੈਗਾ, ਇਹਦਾ ਜਿਹੜਾ ਬੀਜ ਹੈ, ਇਹ ਇਹਨਾਂ ਨੇ ਖੁਦ ਜਿਹੜਾ 2019 'ਚ ਜਿਹੜਾ ਹੈਗਾ ਉਹ ਬੋਇਆ ਸੀਗਾ। ਔਰ ਉਦੋਂ ਇਹਨਾਂ ਨੇ ਧੌਲਰਾਂ ਪਿੰਡ ਦੀ ਜਿਹੜੀ ਹੈਗੀ ਹੈ ਜ਼ਮੀਨ ਜਿਹੜੀ ਉਸ ਸਵੇਰੇ ਸਵੇਰੇ ਤੜਕੇ ਜਦੋਂ ਸਵੇਰੇ ਤਹਿਸੀਲਦਾਰ ਨੂੰ ਸਪੈਸ਼ਲੀ ਬੁਲਾ ਕੇ ਉੱਥੇ ਦੀ ਜਿਹੜੀ ਜ਼ਮੀਨ ਹੈ ਉਹ ਪ੍ਰਾਈਵੇਟ ਫਰਮ ਨੂੰ ਜਿਹੜੀ ਵੇਚੀ। ਔਰ ਉਸ ਤੋਂ ਬਾਅਦ ਇਹਨਾਂ ਦੀਆਂ ਕੋਸ਼ਿਸ਼ਾਂ ਰਹੀਆਂ ਕਿ ਇਹ ਜਿਹੜੀ ਮਿੱਲ ਹੈ ਜਲਦ ਤੋਂ ਜਲਦ ਲੱਗੇ, ਔਰ ਇਹਨਾਂ ਦੀਆਂ ਜਿਹੜੀਆਂ ਨਜ਼ਦੀਕੀਆਂ ਉਹ ਸਾਡੇ ਰਾਣਾ ਜੀ ਜਿਹੜੇ ਆਪਣੇ ਮੰਤਰੀ ਰਹੇ ਆ ਪਿੱਛੇ, ਉਹਨਾਂ ਨਾਲ ਬੜੀਆਂ ਨਜ਼ਦੀਕੀਆਂ। ਔਰ ਉਹ ਤੁਸੀਂ ਆਪਾਂ ਲੁਧਿਆਣੇ ਜਿਹੜਾ ਜਦੋਂ ਇਲੈਕਸ਼ਨ ਹੋਏ ਉਦੋਂ ਵੀ ਜਿਹੜੇ ਉਹਨਾਂ ਨੇ ਦੇਖਿਆ ਕਿ ਕਿਵੇਂ ਇਹਨਾਂ ਨੇ ਜਿਹੜਾ ਹੈਗਾ ਇਸ ਲੁਧਿਆਣੇ ਦੀ ਚੋਣ 'ਚ ਇਕੱਠੇ ਹੋ ਕੇ ਲੜਿਆ, ਕਿਉਂਕਿ ਇਹ ਇਕੱਠੇ ਹੋ ਕੇ ਹੀ ਇਹ ਜਿਹੜੇ ਮਾਫੀਏ ਚਲਾਉਂਦੇ ਰਹੇ ਆ। ਸੋ ਇੱਕ ਸਫੇਦ ਝੂਠ ਇਹਨਾਂ ਨੇ ਬੋਲਿਆ, ਜਦ ਕਿ ਸਾਡੀ ਪਾਰਟੀ ਜਿਹੜੀ ਕਦੇ ਵੀ ਐਸੀ ਕੋਈ ਵੀ ਇੰਡਸਟਰੀ ਨਹੀਂ ਲੈ ਕੇ ਆਏਗੀ ਜਿਹਦੇ ਨਾਲ ਕਿ ਸਾਡੇ ਹਲਕੇ ਦੇ ਲੋਕਾਂ ਦਾ ਨੁਕਸਾਨ ਹੋਵੇ, ਉੱਥੇ ਦੀ ਆਬੋ ਹਵਾ ਜਿਹੜੀ ਹੈ ਉਹ ਖਰਾਬ ਹੋਵੇ। ਬਲਕਿ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੀ ਸਰਕਾਰ ਨੇ ਤਾਂ 384 ਏਕੜ ਜਿਹੜਾ ਆ ਤਿੰਨ ਬੇਟ ਦੇ ਵਿੱਚ ਰੱਖੇ ਸੀ, ਰਾਖਵਾਂਕਰਨ ਕੀਤਾ ਸੀ ਵੀ ਇੱਥੇ ਅਸੀਂ ਇੰਡਸਟਰੀ ਲਗਾਵਾਂਗੇ। ਲੇਕਿਨ ਜਦੋਂ ਦੇਖਿਆ ਕਿ ਉਹ ਜਿਹੜੇ ਪਿੰਡਾਂ ਦੀ ਜਿਹੜੇ ਸਾਡੇ ਪੰਚਾਇਤਾਂ ਨੇ ਹਾਮੀ ਨਹੀਂ ਭਰੀ, ਤਾਂ ਅਸੀਂ ਉਹ ਪ੍ਰੋਜੈਕਟ ਰੋਕਤਾ। ਸੋ ਇਹਦੇ ਤੇ ਉਹਨਾਂ ਨੇ ਬਿਲਕੁਲ ਹੀ ਉਹਨਾਂ ਦਾ ਹੀ ਬੀਜ ਬੋਇਆ ਹੋਇਆ। ਸੋ ਮੈਂ ਇਹ ਬਹੁਤ ਕਲੀਅਰ ਕਰਨਾ ਚਾਹੁੰਦਾ। ਦੂਸਰਾ ਮੈਂ ਤੁਹਾਡਾ ਜਿਹੜਾ ਇੱਕ ਦੂਜਾ ਝੂਠ ਉਹਨਾਂ ਦਾ ਉਹ ਹੈਗਾ ਕਿ ਗੁਰੂ ਗੋਬਿੰਦ ਸਿੰਘ ਜੀ ਜਿਹੜਾ ਸਕਿੱਲ ਇੰਸਟੀਚਿਊਟ ਹੈ,
ਇੰਸਟੀਚਿਊਟ ਆ।
ਹਾਂਜੀ, ਇੰਸਟੀਚਿਊਟ, ਸੌਰੀ, ਸਕਿੱਲ ਇੰਸਟੀਚਿਊਟ ਜੋ ਕਿ ਚਮਕੌਰ ਸਾਹਿਬ ਵਿਖੇ ਜਿਹੜਾ ਹੈਗਾ, ਉਹਦੇ 'ਚ ਆ ਪਿਛਲੇ ਹਫਤੇ ਜਾ ਕੇ ਉਹਨਾਂ ਨੇ ਕਿਹਾ ਜੀ ਕਿ ਮੈਂ 500 ਕਰੋੜ ਰੁਪਇਆ ਇਸ ਇੰਸਟੀਚਿਊਟ ਲਈ ਦਿੱਤਾ, ਲੇਕਿਨ ਮੌਕੇ ਦੀ ਸਰਕਾਰ ਜਿਹੜੀ ਇਹਨੂੰ ਚਲਾ ਨਹੀਂ ਰਹੀ।
ਇੰਸਟੀਚਿਊਟ ਹੈ ਜੀ।
ਇਹ ਵੀ ਇੱਕ ਬਹੁਤ ਵੱਡਾ ਝੂਠ ਹੈ, ਕਿਉਂਕਿ ਇਹ ਜਿਹੜੀ ਇੰਸਟੀਚਿਊਟ ਹੈ ਇਹਦਾ ਜਿਹੜਾ ਟੋਟਲ ਬਜਟ ਹੀ 125 ਕਰੋੜ ਸੀ। ਜੇ ਅਗਰ ਸਾਬਕਾ ਮੁੱਖ ਮੰਤਰੀ ਨੇ 500 ਕਰੋੜ ਦਿੱਤਾ ਹੁੰਦਾ, ਫਿਰ ਤਾਂ ਬੇਲਾ ਪਨਿਆਲੀ ਪੁਲ ਵੀ ਬਣ ਜਾਣਾ ਸੀ ਜਿਹੜਾ 114 ਕਰੋੜ ਦਾ। ਸੋ ਇੱਕ ਸਫੇਦ ਝੂਠ ਹੈ, ਜਦ ਕਿ ਇਹ ਜਿਹੜੀ ਇਸ ਯੂਨੀਵਰਸਿਟੀ ਲਈ ਜਿਹੜੀ ਜ਼ਮੀਨ ਲਿੱਤੀ ਗਈ, ਉਹਦੇ ਆ ਪੇਪਰ ਮੈਂ ਆ ਦੇਖੋ ਲੈ ਕੇ ਆਇਆ ਸਾਰਾ ਚਿੱਠਾ। ਇਹਦੇ 'ਚ ਸਾਫ਼ ਦੱਸਿਆ ਜਾਂਦਾ ਕਿ ਇਸ ਜਿਹੜੀ ਯੂਨੀਵਰਸਿਟੀ 'ਚ 42 ਕਿੱਲੇ ਜਿਹੜੀ ਜ਼ਮੀਨ ਐਕਵਾਇਰ ਹੋਈ ਸੀ ਔਰ ਜਿਹਦੀ ਕੁੱਲ ਕੀਮਤ ਬਣਦੀ ਸੀਗੀ 19.76 ਕਰੋੜ, 19 ਕਰੋੜ 76 ਲੱਖ। ਲੇਕਿਨ ਇਹ ਜਿਹੜੀ ਐਮਸੀ ਨੂੰ ਉਦੋਂ ਆਇਆ 14.81 ਕਰੋੜ ਹੀ ਜਿਹੜਾ ਇਹਦਾ ਆਇਆ, ਔਰ ਇਹ ਜਿਹੜਾ ਤਕਰੀਬਨ 5 ਕਰੋੜ ਦੇ ਕਰੀਬ, ਹਲੇ ਵੀ ਇਹ ਪਤਾ ਨਹੀਂ ਕਿ ਉਹ 5 ਕਰੋੜ ਕਿੱਥੇ ਗਏ। ਬਲਕਿ ਇਹ ਆਮ ਚਰਚਾ ਹੈ ਕਿ ਸਾਬਕਾ ਮੁੱਖ ਮੰਤਰੀ ਨੇ ਜਦੋਂ ਉਹ ਜ਼ਮੀਨ ਵਿਕਾਈ, ਉਹਦੇ 'ਚ ਵੀ ਜਿਹੜੀ ਘਪਲੇਬਾਜ਼ੀ ਕੀਤੀ। ਤੇ ਉਸ ਤੋਂ ਬਾਅਦ ਇਹ ਜਿਹੜੀ ਇੰਦਰ ਕੁਮਾਰ ਗੁਜਰਾਲ ਯੂਨੀਵਰਸਿਟੀ ਹੈ, ਇਹਨੇ ਇਹ ਜਿਹੜਾ ਇਹਦਾ ਪੈਸਾ ਦੇਣਾ ਸੀ, ਲੇਕਿਨ ਉਹਨਾਂ ਨੇ 16/6/23 ਨੂੰ ਇਹ ਇੱਕ ਚਿੱਠੀ ਰਾਹੀਂ ਜਿਹੜਾ ਇਹ ਕਹਿ ਦਿੱਤਾ ਕਿ ਸਾਡੇ ਕੋਲ ਫੰਡ ਹੈ ਨਹੀਂ, ਅਸੀਂ ਇਸ ਇੰਸਟੀਚਿਊਟ ਨੂੰ ਅੱਗੇ ਨਹੀਂ ਚਲਾਉਣਾ ਚਾਹੁੰਦੇ। ਸੋ ਇਹ ਜਿਹੜੇ ਐਦਾਂ ਦੇ ਪ੍ਰੋਜੈਕਟ ਹੈ, ਪੁਰਾਣੀ ਸਰਕਾਰਾਂ ਦੇ ਬਿਨਾਂ ਸੋਚੇ ਸਮਝੇ ਉਹਨਾਂ ਨੇ ਪ੍ਰੋਜੈਕਟ ਲਾਤੇ। ਉਸ ਵੇਲੇ ਤਾਂ ਹਾਲਾਤ ਇਹ ਸੀ ਕਿ 400 ਇੰਜੀਨੀਅਰਿੰਗ ਕਾਲਜ ਜਿਹੜੇ ਹੁੰਦੇ ਸੀ, ਉਹਨਾਂ ਚੋਂ 150 ਇੰਜੀਨੀਅਰਿੰਗ ਕਾਲਜ ਬੰਦ ਹੋ ਚੁੱਕੇ ਸੀ। ਉਦੋਂ ਐਸੇ ਪ੍ਰੋਜੈਕਟਾਂ ਦੀ ਲੋੜ ਹੈ ਨਹੀਂ ਸੀ। ਇਹ ਤਾਂ ਹੁਣ ਅਸੀਂ ਸੋਚ ਰਹੇ ਹਾਂ ਕਿ ਇਸ ਜਿਹੜੀ ਇੰਸਟੀਚਿਊਟ ਹੈ, ਇਹਦਾ ਕੁਛ ਨਾ ਕੁਛ ਇਹ ਸਾਡੀ ਸਰਕਾਰ 'ਚ ਮੈਂ ਇੱਕ ਦੋ ਆਪਣੇ ਵਿਚਾਰ ਦਿੱਤੇ ਹੈ ਕਿ ਇਹਨੂੰ ਜਿਹੜਾ ਹੈਗਾ ਕਿਸੇ ਤਰ੍ਹਾਂ ਇਸ ਜਿਹੜੀ ਬਹੁਤ ਵਧੀਆ ਇਹਦੇ 11 ਬਲਾਕ ਬਣਨੇ ਸੀ, ਪਰ ਉਹਨਾਂ 'ਚੋਂ ਪੰਜ ਬਲਾਕ ਤਿਆਰ ਨੇ, ਇਹਨਾਂ ਦਾ ਕੋਈ ਨਾ ਕੋਈ ਸਦਉਪਯੋਗ ਜਿਹੜਾ ਕੀਤਾ ਜਾਵੇ ਤਾਂ ਕਿ ਇਹ ਇੱਕ ਸਫੇਦ ਹਾਥੀ ਬਣ ਕੇ ਨਾ ਰਹਿ ਜਾਵੇ। ਸੋ ਤੀਸਰਾ ਝੂਠ ਜਿਹੜਾ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਦਾ, ਉਹ ਇਹ ਹੈ ਕਿ ਬੇਲਾ ਪਨਿਆਲੀ ਪੁਲ, ਇਹ ਇਹਨਾਂ ਨੇ 2021 ਚ ਇਹ ਪਾਸ ਕੀਤਾ ਸੀ ਕਿ 114 ਕਰੋੜ ਦਾ ਇਹ ਪੁਲ ਬਣੇਗਾ। ਪਰ ਜਿਹੜੀ ਹਾਸੋਹੀਣੀ ਗੱਲ ਇਹ ਹੈ ਕਿ ਇੱਕ ਪੈਸਾ ਨਹੀਂ ਰਿਲੀਜ਼ ਕੀਤਾ ਗਿਆ, 1 ਇੰਚ ਜਗ੍ਹਾ ਵੀ ਜਿਹੜੀ ਐਕਵਾਇਰ ਨਹੀਂ ਕੀਤੀ ਗਈ, ਹਵਾ 'ਚ ਪੁਲ ਬਣਿਆ। ਸੋ ਇਹ ਵੀ ਉਹਨਾਂ ਦਾ ਇੱਕ ਸਫੇਦ ਝੂਠ ਹੈ ਕਿ ਉਹਨਾਂ ਨੇ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਜ਼ਮੀਨ ਐਕਵਾਇਰ ਕਰੇ ਤੋਂ ਉਹਨਾਂ ਨੇ ਇਹਦਾ ਉਦਘਾਟਨ ਨਵੰਬਰ 2021 ਚ ਕੀਤਾ, ਜੋ ਕਿ ਲੋਕਾਂ ਦੀ ਅੱਖਾਂ 'ਚ ਜਿਹੜਾ ਧੂੜ ਪਾਉਣ ਦੀ ਇੱਕ ਗੱਲ ਸੀ। ਔਰ ਚੌਥਾ ਮੈਂ ਜਿਹੜਾ ਗੱਲ ਕਰਨਾ ਚਾਹੁੰਦਾ, ਚੌਥਾ ਝੂਠ ਇਹਨਾਂ ਦਾ, ਆ ਕੁਛ ਦਿਨ ਪਹਿਲਾਂ, 2 ਕੁ ਹਫ਼ਤੇ ਪਹਿਲਾਂ ਇਹ ਸਰਕਾਰੀ ਸਬ ਡਿਵੀਜ਼ਨਲ ਹਸਪੀਟਲ ਜਿਹੜਾ ਚਮਕੌਰ ਸਾਹਿਬ ਬਣ ਰਿਹਾ, ਉੱਥੇ 50 ਬੈੱਡ ਦਾ ਹਸਪੀਟਲ ਬਣ ਕੇ ਤਿਆਰ ਹੋ ਗਿਆ। ਉੱਥੇ ਵੀ ਇਹਨਾਂ ਨੇ ਜਾ ਕੇ ਸਫੇਦ ਝੂਠ ਬੋਲਿਆ ਕਿ ਇਹ ਹਸਪਤਾਲ ਮੈਂ ਬਣਾਇਆ।
ਪਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹਦਾ ਉਦਘਾਟਨ ਜਿਹੜਾ ਹੈਗਾ ਇਹ ਅਪ੍ਰੈਲ 2022, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਉਦੋਂ ਪਹਿਲੀ ਇੱਟ ਮੈਂ ਰੱਖੀ ਸੀ ਉੱਥੇ, ਔਰ ਇਹ ਹੁਣ ਬਣ ਕੇ ਤਿਆਰ ਹੋ ਚੁੱਕਾ। ਜਿੱਥੇ ਕਦੇ ਦੋ ਜਾਂ ਤਿੰਨ ਡਾਕਟਰ ਮੌਜੂਦ ਹੁੰਦੇ ਸੀ, ਅੱਜ ਉੱਥੇ 10 ਤੋਂ ਵੱਧ ਡਾਕਟਰ ਹੈ। ਹਰ ਸਪੈਸ਼ਲਿਟੀ ਦਾ ਡਾਕਟਰ ਜਿਹੜਾ ਅੱਜ ਚਮਕੌਰ ਸਾਹਿਬ ਜਿਹੜਾ ਅਵੇਲੇਬਲ ਹੈ। ਸੋ ਇੱਕ ਬਹੁਤ ਵੱਡੀ ਪ੍ਰਾਪਤੀ ਜਿਹੜੀ ਇਹ ਸਾਡੀ ਪਾਰਟੀ ਦੀ ਹੈ। ਔਰ ਮੈਂ ਸਾਬਕਾ ਮੁੱਖ ਮੰਤਰੀ ਨੂੰ ਇਸ ਤੇ ਵੀ ਸਵਾਲ ਉਠਾਉਂਦਾ ਵੀ ਤੁਸੀਂ ਤਾਂ ਇਹਦਾ ਕਦੇ ਉੱਥੇ ਵੜੇ ਨਹੀਂ, ਆ ਜਦੋਂ ਹੁਣ ਬਣ ਗਿਆ, ਤਿਆਰ ਹੋ ਗਿਆ, ਹੁਣ ਤੁਸੀਂ ਉੱਥੇ ਜਾਣਾ ਸ਼ੁਰੂ ਕੀਤਾ। ਤੇ ਪੰਜਵਾਂ ਜਿਹੜਾ ਝੂਠ ਇਹਨਾਂ ਦਾ ਮੈਂ ਤੁਹਾਨੂੰ ਆਹ ਦੱਸਣਾ ਚਾਹੁੰਦਾ। ਆਹ ਦੇਖੋ, ਪੰਜਵਾਂ ਝੂਠ ਇਹਨਾਂ ਦਾ ਆ, ਲੋਕਾਂ ਨਾਲ ਝੂਠੇ ਵਾਅਦੇ। 2017 ਤੋਂ ਲੈ ਕੇ 2022 ਦਾ ਜਿਹੜਾ ਮੈਨੀਫੈਸਟੋ ਇਹਨਾਂ ਨੇ ਕੱਢਿਆ ਸੀ, ਇਹਦੇ ਚੋਂ 21 ਨੁਕਾਤੀ ਪ੍ਰੋਗਰਾਮ ਸੀ, 21 ਇਹਨਾਂ ਨੇ ਡਿਵੈਲਪਮੈਂਟ ਦੇ ਕੰਮ ਕਰਨੇ ਸੀ, ਪਰ ਉਹਨਾਂ ਚੋਂ 20 ਜਿਹੜੇ ਹੈਗੇ ਆ ਉਹ ਬਿਲਕੁਲ ਵੀ ਜਿਹੜੇ ਪੂਰੇ ਨਹੀਂ ਹੋਏ। ਸੋ ਇੱਦਾਂ ਇਹ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਲੋਕਾਂ ਨੂੰ ਗੁੰਮਰਾਹ ਕਰਦੇ ਰਹੇ ਆ ਔਰ ਝੂਠ ਬੋਲਦੇ ਰਹੇ। ਸੋ ਇੱਕ ਅੱਜ ਮੈਂ ਇਹ ਸਾਰੇ ਝੂਠ ਤੁਹਾਡੇ ਸਾਹਮਣੇ ਉਜਾਗਰ ਕਰਨਾ ਚਾਹੁੰਦਾ ਸੀ। ਬਾਕੀ ਤੁਸੀਂ ਇੱਕ ਪ੍ਰੈਸ ਜਿਹੜਾ ਇਹ ਸਮਾਜ ਦਾ ਸ਼ੀਸ਼ਾ ਹੈ, ਤੁਸੀਂ ਵੀ ਉਹਨਾਂ ਨੂੰ ਇਹਨਾਂ ਤੇ ਸਵਾਲ ਕਰ ਸਕਦੇ ਹੋ ਵੀ ਦੱਸੋ ਬਈ ਕਿਹੜੇ 'ਚ ਅਗਰ ਮੈਂ ਕੋਈ ਝੂਠ ਬੋਲਿਆ ਤਾਂ ਉਹਨਾਂ ਨੂੰ ਤੁਸੀਂ ਪੁੱਛ ਵੀ ਸਕਦੇ ਹੋ, ਔਰ ਮੈਨੂੰ ਵੀ ਕੋਈ ਸਵਾਲ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਤੁਹਾਡਾ
ਸਰਕਾਰੀ ਪ੍ਰਾਪਰਟੀ ਤੁਸੀਂ।